ਇਸ ਵੇਲੇ ਦੀ ਵੱਡੀ ਖਬਰ ਜੁੜੀ ਹੋਈ ਹੈ ਭਾਈ amritpal ਦੇ ਨਾਲ। amritpal ਨੂੰ ਲੈ ਕੇ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੰਜਾਬ ਸਰਕਾਰ ਤੋਂ ਬਾਅਦ N I A ਨੇ ਵੀ ਹੁਣ amritpal ਤੇ ਸਿਕੰਜਾ ਕੱਸ ਦਿੱਤਾ ਹੈ। amritpal ਦੇ ਕਰੀਬੀਆਂ ਦੇ ਘਰ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ N I A. N I A ਦੇ ਵੱਲੋਂ ਅੰਮ੍ਰਿਤਸਰ ਦੇ ਵਿੱਚ ਤਿੰਨ ਜਗ੍ਹਾ ਤੇ ਅਤੇ ਮੋਗਾ ਦੇ ਵਿੱਚ ਇੱਕ ਜਗ੍ਹਾ ਤੇ ਰੇਡ ਕੀਤੀ ਗਈ ਹੈ। ਅੱਜ ਸਵੇਰੇ ਲਗਭਗ ਛੇ ਵਜੇ ਦੇ ਇਹ ਰੇਡ ਕੀਤੀ ਗਈ ਹੈ, ਜਿਸ ਦੇ ਵਿੱਚ ਕੁਝ ਲੋਕ amritpal ਦੇ ਨਾਲ ਸੰਬੰਧਿਤ ਹਨ। amritpal ਦੇ ਨਾਲ ਸੰਬੰਧਿਤ ਲੋਕ, ਇੱਕ ਤਾਂ ਉਹਨਾਂ ਦੇ ਘਰ ਰੇਡ ਕੀਤੀ ਗਈ ਹੈ ਜੋ ਕਿ amritpal ਦੇ ਜੀਜਾ ਹਨ, ਤੇ ਇੱਕ ਉਹਨਾਂ ਦੇ ਘਰ ਰੇਡ ਕੀਤੀ ਗਈ ਹੈ ਜੋ amritpal ਦੇ ਚਾਚਾ ਹਨ, ਤੇ ਉਸ ਤੋਂ ਇਲਾਵਾ ਜੋ ਰੇਡ ਹੋਈ ਹੈ ਉਹ ਵੀ amritpal ਦੇ ਨਾਲ ਸੰਬੰਧਿਤ ਲੋਕਾਂ ਦੇ ਘਰ ਹੋਈ ਹੈ। ਤਾਂ ਹਾਲੇ ਤੱਕ ਰੇਡ ਕਰਨ ਦਾ ਕੋਈ ਮਕਸਦ ਜਿਹੜਾ ਹੈ ਉਹ ਸਾਹਮਣੇ ਨਹੀਂ ਆਇਆ, ਪਰ ਰੇਡ ਜਿਹੜੀ ਹੈ ਉਹ ਕੀਤੀ ਗਈ ਹੈ। ਕਹਿ ਸਕਦੇ ਹਾਂ ਕਿ ਹੁਣ N I A ਵੀ ਲਗਾਤਾਰ ਜਿਹੜਾ ਹੈ amritpal ਦੇ ਕਰੀਬੀਆਂ ਦੇ ਘਰ ਛਾਪੇਮਾਰੀ ਕਰ ਰਹੀ ਹੈ। ਪਰ ਉੱਥੇ ਹੀ N I A ਦੇ ਵੱਲੋਂ ਇਹ ਵੀ ਜਾਣਕਾਰੀ ਦੱਸੀ ਜਾ ਰਹੀ ਹੈ, ਕਿਤੇ ਨਾ ਕਿਤੇ ਇਹ ਵੀ ਖਬਰ ਸਾਹਮਣੇ ਆ ਰਹੀ ਹੈ ਕਿ amritpal singh ਨੂੰ ਵਿਦੇਸ਼ੀ ਫੰਡਿੰਗ ਨਾਲ ਸੰਬੰਧਿਤ ਜਾਣਕਾਰੀ ਜਿਹੜੀ ਹੈ ਉਹ N I A ਲੱਭ ਰਹੀ ਹੈ। ਪਰ ਹਾਲੇ ਜਿਹੜੀ ਵੱਡੀ ਖਬਰ ਇਹ ਹੈ ਕਿ ਹੁਣ ਪੰਜਾਬ ਸਰਕਾਰ ਤੋਂ ਬਾਅਦ N I A ਵੀ ਹੋ ਚੁੱਕੀ ਹੈ amritpal ਦੇ ਦੁਆਲੇ। ਤਾਂ ਹੁਣ ਦੇਖਣਾ ਹੋਵੇਗਾ ਕਿ ਜਲਦ ਹੀ amritpal ਨੂੰ ਲੈ ਕੇ ਕੋਈ ਵੱਡੀ ਅਪਡੇਟ ਸਾਹਮਣੇ ਆਉਂਦੀ ਹੈ।